ਮੈਂ ਜਿਹੜਾ ਅੰਦਾਜ਼ ਸੁਭਾਗ ਮਸੀਬਤ ਦੇ ਬਾਰੇ ਕੀ ਕਹਿਣਾ ਚਾਹੁੰਦਾ ਅੱਜ ਜਲਾਵਤਨੀ ਸਿੱਖ ਜੋਧਾ ਭਾਈ ਗਜਿੰਦਰ ਸਿੰਘ ਜਿਨ੍ਹਾਂ ਦੀ ਕੁਰਬਾਨੀ ਬਹੁਤ ਵੱਡੀ ਹੈ ਬਹੁਤ ਲੰਮਾ ਸਮਾਂ ਜ਼ਿੰਦਗੀ ਦਾ ਉਹਨਾਂ ਨੇ ਬੇਵਤਨੀ ਹੋ ਕੇ گزارਿਆ ਹੈ ਤੇ ਪਿਛਲੇ ਦਿਨੀ ਅਕਾਲ ਪੁਰਖ ਵੱਲੋਂ ਬਖਸ਼ਿਸ਼ ਕੀਤੀ ਸਵਾਸਾਂ ਦੀ ਪੂੰਜੀ ਨੂੰ ਪੂਰਿਆ ਕਰਦੇ ਆ ਉਹ ਜਗਤ ਨੂੰ ਸਦੀਵੀ ਵਿਛੋੜਾ ਦੇ ਕੇ ਉਹਨਾਂ ਦੀ ਅੰਤਮ ਅਰਦਾਸ ਜਿਹੜੀ ਹੈ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੋਈ ਹੈ ਸਮੁੱਚੇ ਪੰਥ ਦੀਆਂ ਜਥੇਬੰਦੀਆਂ ਨੇ ਅਰਦਾਸ ਦੇ ਵਿੱਚ ਸ਼ਮੂਲੀਅਤ ਕੀਤੀ। ਉਹਨਾਂ ਦੀ ਸ਼ਹਾਦਤ ਨੂੰ ਭੁਲਾਇਆ ਨਹੀਂ ਜਾ ਸਕਦਾ। ਅਕਸਰੀ ਅਸੀਂ ਕਹਿੰਦੇ ਹਾਂ ਕਿ ਇਸ ਮੁਲਕ ਦੇ ਵਿੱਚ ਸਾਨੂੰ ਬੇਗਾਨਗੀ ਦਾ ਅਹਿਸਾਸ ਜਿਹੜਾ ਹੈ ਉਹ ਕਰਵਾਇਆ ਜਾਂਦਾ ਹੈ। ਸਰਦਾਰ ਗਜਿੰਦਰ ਸਿੰਘ ਨੇ ਪਲੇਨ ਅਗਵਾ ਕੀਤਾ ਸੀ। ਉਹਨਾਂ ਨੇ ਕੋਈ ਵਾਇਲੈਂਸ ਨਹੀਂ ਸੀ ਕੀਤੀ। ਉਹਨਾਂ ਨੇ ਭਾਰਤ ਸਰਕਾਰ ਦੇ ਕੰਨ ਖੋਲਣ ਵਾਸਤੇ ਇਹ ਜਿਹੜਾ ਹੈ ਜਹਾਜ਼ ਨੂੰ ਅਗਵਾ ਕੀਤਾ ਸੀ। ਬਿਲਕੁਲ ਉਸੇ ਤਰ੍ਹਾਂ ਜਿਵੇਂ 47 ਤੋਂ ਪਹਿਲਾਂ ਭਗਤ ਸਿੰਘ ਨੇ ਬ੍ਰਿਟਿਸ਼ ਗਵਰਨਮੈਂਟ ਦੇ ਕੰਨਾਂ ਦੀ ਮੈਲ ਕੱਢਣ ਵਾਸਤੇ ਬੰਬ ਸੁੱਟਿਆ ਸੀ ਉੱਥੇ ਵੀ ਭਗਤ ਸਿੰਘ ਦਾ ਮਕਸਦ ਜਿਹੜਾ ਹੈ ਉਹ ਕਿਸੇ ਨੂੰ ਮਾਰਨਾ ਜਾਂ ਵਾਇਲੈਂਸ ਕ੍ਰੀਏਟ ਕਰਨਾ ਨਹੀਂ ਸੀ ਸਿਰਫ ਬ੍ਰਿਟਿਸ਼ ਗਵਰਨਮੈਂਟ ਦੇ ਕੰਨਾਂ ਨੂੰ ਖੋਲਣਾ ਸੀ ਸਰਦਾਰ ਗਜਿੰਦਰ ਸਿੰਘ ਦਾ ਵੀ ਜਿਹੜਾ ਇਹ ਜਦਾਲ ਖਾਲਸਾ ਦਾ ਜਿਹੜੇ ਨਾਲ ਸਿੰਘ ਸੀ ਉਹਨਾਂ ਦਾ ਜਿਹੜਾ ਇਹ ਕਾਰਨਾਮਾ ਸੀ ਉਹ ਸਿਰਫ ਤੇ ਸਿਰਫ ਭਾਰਤ ਸਰਕਾਰ ਦੇ ਕੰਨਾਂ ਤੱਕ ਆਪਣੀਆਂ ਜਾਇਜ਼ ਹੱਕਾਂ ਦੀ ਜਿਹੜੀ ਆਵਾਜ਼ ਪਹੁੰਚਾਉਣਾ ਸੀ ਪਰ ਹਮੇਸ਼ਾ ਹੀ ਕਾਂਗਰਸ ਸਰਕਾਰ ਜਿਹੜੀ ਭਾਰਤ ਸਰਕਾਰ ਦੇ ਵਿੱਚ ਰਹੀ ਹੈ ਲੰਬਾ ਸਮਾਂ ਉਹਨੇ ਸਿੱਖਾਂ ਦੇ ਪ੍ਰਤੀ ਦੋਰੇ ਮਾਬਦਾਨ ਅਖਤਿਆਰ ਕੀਤੇ ਹੈ ਮੈਂ ਇੱਕ ਘਟਨਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹੈ ਕਿ ਇੱਕ ਸਿੱਖ ਨੌਜਵਾਨ ਮਨਜੀਤ ਸਿੰਘ ਜੀ ਦਾ ਨਾਮ ਹੈ ਉਹ ਇੱਕ ਪਲੇਨ ਨੂੰ ਅਗਵਾ ਕਰਕੇ ਅੰਮ੍ਰਿਤਸਰ ਲੈ ਕੇ ਆਉਂਦਾ ਹੈ ਤੇ ਉਹ ਕਹਿੰਦਾ ਹੈ ਕਿ ਮੇਰਾ ਮਕਸਦ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ ਹੈ ਮੈਂ ਸਿਰਫ ਤੇ ਸਿਰਫ ਆਪਣੀਆਂ ਮੰਗਾਂ ਪ੍ਰਤੀ ਭਾਰਤ ਸਰਕਾਰ ਨੂੰ ਸੁਚੇਤ ਕਰਨਾ ਚਾਹੁੰਦਾ ਹੈ ਉਹਨੂੰ ਵਾਦਾ ਕੀਤਾ ਜਾਂਦਾ ਉਹਦੇ ਨਾਲ ਕਿ ਤੂੰ ਸੁਰੱਖਿਅਤ ਜਿਹੜਾ ਹੈ ਜਿਹੜਾ ਬਾਹਰ ਆ ਜਾ ਅਸੀਂ ਤੈਨੂੰ ਕੁਝ ਨਹੀਂ ਕਾਂਗੇ ਲੇਕਿਨ ਅਮਰਸਰ 에어ਪੋਰਟ ਦੇ ਉੱਤੇ ਉਸ ਸਿੱਖ ਨੌਜਵਾਨ ਨੂੰ ਬਚਨ ਸਿੰਘ ਨਾਂ ਦੇ ਇੱਕ ਐਸਆਈ ਵੱਲੋਂ ਜਿਹੜਾ ਡੀਐਸਪੀ ਵੱਲੋਂ ਗੋਲੀ ਮਾਰ ਕੇ ਉਹਨੂੰ ਮੌਕੇ ਦੇ ਉੱਤੇ ਮਾਰ ਦਿੱਤਾ ਜਾਂਦਾ ਦੂਜੇ ਪਾਸੇ 1978 ਦੇ ਵਿੱਚ ਇੰਦਰਾ ਗਾਂਧੀ ਦੀ ਰਿਹਾਈ ਨੂੰ ਲੈ ਕੇ ਦੋ ਪਾਂਡੇ ਬ੍ਰਦਰ ਪਲੇਨ ਅਗਵਾ ਕਰਦੇ ਆ ਦਵਿੰਦਰਾ ਪਾਂਡੇ ਤੇ ਭੋਲਾनाथ ਪਾਂਡੇ ਉਹ ਵੀ ਪਲੇਨ ਅਗਵਾ ਕਰਦੇ ਆ ਉਹਨਾਂ ਦੇ ਵਿੱਚੋਂ ਇੱਕ ਨੂੰ ਐਮਐਲਏ ਬਣਾ ਕੇ ਮਨਿਸਟਰ ਬਣਾਇਆ ਜਾਂਦਾ ਹੈ ਦੂਜੇ ਨੂੰ ਜਿਹੜਾ ਹੈ ਉਹ ਮੈਂਬਰ ਪਾਰਲੀਮੈਂਟ ਬਣਾ ਕੇ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਬਿਠਾਇਆ ਜਾਂਦਾ ਸਿੱਖ ਨੌਜਵਾਨ ਜੇ ਪਲੇਨ ਅਗਵਾ ਕਰਕੇ ਭਾਰ ਸਰਕਾਰ ਦੇ ਕੰਨ ਖੋਲਣ ਵਾਸਤੇ ਲੈ ਕੇ ਜਾਂਦਾ ਤੇ ਉਹਨੂੰ ਗੋਲੀ ਮਿਲਦੀ ਹੈ ਜਾਂ ਜਲਾਵਤਨੀ ਮਿਲਦੀ ਹੈ ਤੇ ਦੂਜੇ ਪਾਸੇ ਜੇ ਕੋਈ ਹੋਰ ਜਿਹੜਾ ਹੈ ਗੈਰ ਸਿੱਖ ਅਗਵਾ ਕਰਦਾ ਤੇ ਉਹਨੂੰ ਵਜ਼ੀਰੀਆਂ ਨਾਲ ਸਨਮਾਨਿਆ ਗਿਆ ਉਹਨੂੰ ਮੈਂਬਰ ਪਾਰਲੀਮੈਂਟ ਬਣਾਇਆ ਗਿਆ ਇਸੇ ਖਾਨ ਨਾਲ ਦੌਰੇ ਜਿਹੜੇ ਆ ਮਾਪਦਾਨ ਜਿਹੜੇ ਆ ਉਹ ਅਖਤਿਆਰ ਜਿਹੜੇ ਆ ਉਹ ਹਮੇਸ਼ਾ ਕੀਤੇ ਗਏ। ਤੁਸੀਂ ਭਗਤ ਸਿੰਘ ਦਾ ਜ਼ਿਕਰ ਕੀਤਾ ਭਗਤ ਸਿੰਘ ਦੀ ਤਸਵੀਰ ਤਾਂ ਸਰਕਾਰ ਆਪਣੇ ਦਫਤਰਾਂ 'ਚ ਲਾ ਰਹੀ ਹੈ। ਦੂਜੇ ਪਾਸੇ ਗਜਿੰਦਰ ਸਿੰਘ ਦੀ ਗੱਲ ਕਰੀਏ ਤਾਂ ਉਹ ਸਰਕਾਰ ਦੀ ਬਲੈਕਲਿਸਟ ਜਿਹੜੀ ਛੁੱਟੀ ਸੀ ਉਹਦੇ ਵਿੱਚ ਉਹਨਾਂ ਦਾ ਨਾਮ ਸੀ। ਠੀਕ ਹੈ ਗਜਿੰਦਰ ਸਿੰਘ ਜਿਹੜੇ ਨੇ ਉਹਨਾਂ ਦੀ ਤਸਵੀਰ ਸਿੱਖ ਦਿਲਾਂ ਦੇ ਉੱਤੇ ਹਮੇਸ਼ਾ ਰਹੇਗੀ ਔਰ ਰੈਣੀ ਵੀ ਚਾਹੀਦੀ ਹੈ। ਔਰ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆਂ ਉਹ ਸਾਡੇ ਜਿਵੇਂ ਬ੍ਰਿਟਿਸ਼ ਗਵਰਨਮੈਂਟ ਦੇ ਭਗਤ ਸਿੰਘ ਹੋਣੇ ਜਿਹੜੇ ਹੈ ਉਹ ਬਾਗੀ ਸੀ ਉਹਨਾਂ ਨੇ ਦੇਸ਼ ਧਰੋਹ ਲਾ ਕੇ ਉਹਨਾਂ ਨੂੰ ਫਾਂਸੀ ਲਾਇਆ ਇਸੇ ਤਰ੍ਹਾਂ ਜਿਹੜੇ ਨੇ ਇਹ ਸਾਡੇ ਜਿਹੜੇ ਨੇ ਕੌਮੀ ਯੋਧੇ ਨੇ ਸਾਡਾ ਸਰਮਾਇਆ ਨੇ ਅਸੀਂ ਇਹਨਾਂ ਦਾ ਹਮੇਸ਼ਾ ਜਿਹੜਾ ਉਹ ਸਤਿਕਾਰ ਕਰਦੇ ਰਹਾਂਗੇ ਔਰ ਕਿੱਡੀ ਮਤਲਬ ਗੱਲ ਜਿਹੜੀ ਹੱਸਵੇ ਨਹੀਂ ਹੈ ਸਿੱਖਾਂ ਨੂੰ ਹਮੇਸ਼ਾ ਦੇਸ਼ ਧਰੋਹੀ ਜਿਹੜਾ ਹੈ ਉਹ ਕਹਿ ਕੇ ਜਿਹੜਾ ਜਿਲ੍ਹਾਂ ਦੇ ਵਿੱਚ ਬੰਦ ਕੀਤਾ ਗਿਆ ਕੱਲ ਕੇ ਪਰਸੋਂ ਭਾਰਤ ਦੇ ਕੇਂਦਰੀ ਗ੍ਰਹਿ ਮੰਤਰੀ ਨੇ ਇੱਕ ਬਿਆਨ ਦਿੱਤਾ ਹੈ ਕਿ ਇੰਦਰਾ ਗਾਂਧੀ ਦੀ ਸਰਕਾਰ ਨੇ 1975 ਦੇ ਵਿੱਚ ਐਮਰਜੈਂਸੀ ਲਾ ਕੇ ਜਿਹੜਾ ਹੈ ਉਸ ਸੰਵਿਧਾਨ ਦਾ ਕਤਲ ਕੀਤਾ ਹੈ। ਕਤਲ ਹੀ ਕਿਉਂ ਕੀਤਾ ਸੀ? ਉਹ ਤਾਂ ਬਲਾਤਕਾਰ ਕੀਤਾ ਸੀ ਕਾਂਗਰਸ ਦੀ ਉਸ ਵਕਤ ਦੀ ਸਰਕਾਰ ਨੇ ਇੰਦਰਾ ਗਾਂਧੀ ਦੇ ਗਵਾਹੀ ਦੇ ਵਿੱਚ ਭਾਰਤੀ ਸੰਵਿਧਾਨ ਦਾ ਤੇ ਭਾਰਤੀ ਸੰਵਿਧਾਨ ਦਾ ਜਦੋਂ 1975 ਦੇ ਵਿੱਚ ਇੰਦਰਾ ਗਾਂਧੀ ਨੇ ਬਲਾਤਕਾਰ ਕੀਤਾ ਉਹ ਬੜੀ ਬੇਰਹਿਮੀ ਦੇ ਨਾਲ ਕੀਤਾ ਉਸ ਵਕਤ ਇੱਕੋ ਹੀ ਇੱਕ ਕੌਮ ਜਿਹੜੀ ਉੱઠી ਉਸ ਐਮਰਜੈਂਸੀ ਦੇ ਵਿਰੋਧ ਦੇ ਵਿੱਚ ਔਰ ਉਹ ਸਿੱਖ ਸੀ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਜਿਨ੍ਹਾਂ ਨੇ ਮੋਰਚੇ ਲਾਏ ਐਮਰਜੈਂਸੀ ਦਾ ਵਿਰੋਧ ਕੀਤਾ ਭਾਰਤ ਦੇ ਵੱਡੇ ਵੱਡੇ ਲੀਟਰ ਜャ ਚੁੱਪ ਕਰਾ ਦਿੱਤੇ ਗਏ ਸੀ ਤੇ ਜਾਂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤੇ ਗਏ ਸੀ ਉਸ ਵਕਤ ਜੇ 1975 ਦੇ ਵਿੱਚ ਇੰਦਰਾ ਗੱਲੀ ગાંધી ਵੱਲੋਂ ਸੰਵਿਧਾਨ ਦੇ ਨਾਲ ਕੀਤੇ ਬਲਾਤਕਾਰ ਦੇ ਵਿਰੋਧ ਦੇ ਵਿੱਚ ਜੇ ਕਿਸੇ ਨੇ ਵਿਰੋਧ ਕੀਤਾ ਤੇ ਉਹ ਪੰਜਾਬ ਦੇ ਵਿੱਚ ਸਿੱਖਾਂ ਨੇ ਕੀਤਾ ਸੀ ਔਰ ਹੋਇਆ ਕੀ ਹੈ ਕਿ ਨੈਰੇਟਿਵ ਸਿਰਜਿਆ ਗਿਆ ਜਿਨ੍ਹਾਂ ਨੇ ਬਲਾਤਕਾਰ ਸਭਿਧਾਨ ਦੇ ਨਾਲ ਬਲਾਤਕਾਰ ਕਰਨ ਦਾ ਵਿਰੋਧ ਕੀਤਾ ਉਹ ਦੇਸ਼ਰੋਹੀ ਹੋ ਗਏ ਤੇ ਜਿਨ੍ਹਾਂ ਨੇ ਬਲਾਤਕਾਰ ਕੀਤਾ ਭਾਰਤੀ ਸਭਿਧਾਨ ਦੇ ਨਾਲ ਉਹ ਦੇਸ਼ ਭਗਤ ਬਣ ਗਏ ਇਹ ਕਿੱਡਾ ਜਿਹੜਾ ਹੈ ਗਲਤ ਨੈਰੇਟਿਵ ਜਿਹੜਾ ਪਰਦੇ ਸਿਰਜਿਆ ਗਿਆ ਨੇ ਭਰਾ ਨੂੰ ਗ੍ਰਿਫਤਾਰਾ ਕੀਤਾ ਗਿਆ ਔਰ ਨਸ਼ੇ ਦਾ ਉਹਤੇ ਇਲਜ਼ਾਮ ਲਗਾਇਆ ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਉਹਦੀ ਜਾਂਚ ਹੋਣੀ ਚਾਹੀਦੀ ਹੈ ਤੇਜਿੰਦਰ ਸਿੰਘ ਟੀਮਾਂ ਤੇ ਦੀਸ਼ਰੋ ਦਾ ਪਰਚਾ ਦਰਜ ਔਰ ਇਹ ਦੇਖੋ ਹੈਰਾਨੀ ਦੀ ਗੱਲ ਹੈ ਤੇਜਿੰਦਰ ਸਿੰਘ ਟੀਮਾਂ ਦੀ ਗੱਲ ਕੀਤੀ ਹੈ ਭਾਰਤ ਸਰਕਾਰ ਨੇ ਹੁਣ ਕਾਨੂੰਨ ਬਣਾਏ ਨੇ ਸਾਨੂੰ ਪਹਿਲਾਂ ਖਦਸ਼ਾ ਸੀ ਕਿ ਘਟ ਗਿੰਤਿਆਂ ਦੇ ਪ੍ਰਤੀ ਇਹਨਾਂ ਦਾ ਕਾਨੂੰਨਾਂ ਦਾ ਇਸਤੇਮਾਲ ਹੋ ਸਕਦਾ ਹੈ ਔਰ ਹੋਇਆ ਰਾਜਸਥਾਨ ਦੇ ਵਿੱਚ ਗੰਗਾ ਨਗਰ ਦੀ ਪੁਲਿਸ ਨੇ ਤੇਜਿੰਦਰਪਾਲ ਸਿੱਕਿੰਗ ਟੀਮਾਂ ਦਾ ਦੇ ਉੱਤੇ ਇਹ ਨਵੇਂ ਕਾਨੂੰਨਾ ਤਹਿਤ ਦੇਸ਼ਕ ਧਰੋ ਦਾ ਮਕਦਮਾ ਜਿਹੜਾ ਉਹ ਦਰਜ ਕਰ ਦਿੱਤਾ ਸਿਰਫ ਐਸ ਲਈ ਕਿਉਂ ਨੇ ਇੱਕ ਵੀਡੀਓ ਜਾਰੀ ਕਰਕੇ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਕੀਤੀ ਜਦਕਿ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਕਰਨ ਵਾਲਾ ਖਡੂਰ ਸਾਹਿਬ ਦਾ ਸਮੁੱਚਾ ਹਲਕਾ ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ ਫਿਰ 5 ਲੱਖ ਵੋਟਾਂ ਵੋਟਰਾਂ ਦੇ ਉੱਤੇ ਪਰਚਾ ਦੇਸ਼ ਧਰੋ ਦਾ ਕਰੋ ਇੱਕ ਸਿੱਖ ਜੇ ਉਹਦੀ ਹਮਾਇਤ ਦੇ ਵਿੱਚ ਵੀਡੀਓ ਪਾ ਦਿੰਦਾ ਹੈ ਤੇ ਉਹਦੇ ਤੇ ਦੇਸ਼ ਧ్రోਹ ਦਾ ਮਕਦਮਾ ਪਾ ਕੇ ਉਹਨੂੰ ਜਿਹੜਾ ਹੈ ਜੇਲ੍ਹ ਦੇ ਵਿੱਚ ਬੰਦ ਕਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਇਹ ਸਰਾਸਰ ਸਿੱਖਾਂ ਨਾਲ ਧੱਕਾ ਨਹੀਂ ਤੇ ਹੋਰ ਕੀ ਹੈ ਜੀ ਉਸਪਾਲ ਸਿੰਘ ਨੇ ਕੋਈ ਐਸਾ ਗੁਨਾਹ ਕੀਤਾ ਜਿਸ ਦੇ ਕਰਕੇ ਉਹਨੂੰ ਇੱਕ ਅੱਤਵਾਦੀ ਇੱਕ ਦੇਸ਼ ਧ్రోਹ ਇੱਕ ਮੁਖ्तार ਇੱਕ ਇਨਸਾਨ ਦੇ ਤੌਰ ਤੇ ਪੇਸ਼ ਕੀਤਾ ਦੇਖੋ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਉਹਨੇ ਸਿੱਖ ਨੌਜਵਾਨਾਂ ਨੂੰ ਹਲੋਣਾ ਦਿੱਤਾ ਉਹਨਾਂ ਨੇ ਸਿੱਖਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਸੀ ਉਹਨਾਂ ਪ੍ਰਤੀ ਆਵਾਜ਼ ਉਠਾਈ ਤੇ ਉਹਦੇ ਨਾਲ ਕਿਸੇ ਨੂੰ ਇਤਰਾਜ਼ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਸੀ ਤੇ ਉਹਨੂੰ ਵੀ ਜਿਹੜਾ ਹੈ ਉਹ ਦੇਸ਼ ਧਰੋਹ ਵਰਗੇ ਐਨਐਸਏ ਵਰਗੇ ਪਰਚੇ ਦਰਜ ਕਰਕੇ ਬੰਦ ਕਰ ਦਿੰਦੇ। ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਬਣਾ ਕੇ ਉਹਨੂੰ ਪੇਸ਼ ਕਰਦੇ। ਮੈਂ ਉਹੀ ਕਹਿਣਾ ਹੈ ਕਿ ਜੇ ਖਡੂਰ ਸਾਹਿਬ ਦੇ ਲੋਕਾਂ ਨੇ ਉਹਨੂੰ ਐਮਪੀ ਬਣਾ ਕੇ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਭੇਜ ਦਿੱਤਾ ਹੈ ਤੇ ਫਿਰ ਉਹਦੇ ਹੱਕ ਦੀ ਗੱਲ ਕਰਨ ਵਾਲੇ ਇੱਕ ਸਿੱਖ ਨੌਜਵਾਨ ਦੇ ਉੱਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਨਾ ਜਿਹੜਾ ਹੈ ਉਹ ਗੰਗਾ ਨਗਰ ਦੀ ਪੁਲਿਸ ਵੱਲੋਂ ਕਿੰਨਾ ਕਿ ਜਾਏਗਾ। ਹਾਂ ਕਹਿ ਦਿੱਤਾ ਇਸ।